ਆਹ ਜਿਹੜੀ ਅੱਗ ਲੱਗੀ, ਕਿੱਥੇ ਲੱਗੀ, ਕੀ ਗੱਲ ਹੋਈ ਸਾਰੀ?
ਇਹ ਆਪਣੇ ਭਗਵਾਨ ਦਾਸ ਜੀ ਹੈ ਪਸ਼ਮਾਂ ਵਾਲੇ, ਉਹਨਾਂ ਦੀ ਰਿਹਾਇਸ਼ ਤੇ ਨੀਚੇ ਦੁਕਾਨ ਸੀ, ਉੱਥੇ ਗੈਸ ਗੀਜ਼ਰ ਅਚਾਨਕ ਫਾਟ ਗਿਆ। ਉਹਦੇ ਫਟਣ ਨਾਲ ਉੱਪਰ ਅੱਗ ਲੱਗੀ ਸੀਗੀ ਤੇ ਫਾਇਰ ਬ੍ਰਿਗੇਡ ਮੌਕੇ ਤੇ ਆ ਗਈ। ਆ ਕੇ ਸਾਰੇ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਨਾਲ ਤੇ ਫਾਇਰ ਬ੍ਰਿਗੇਡ ਵਾਲਿਆਂ ਦੇ ਉਹਨਾਂ ਨੇ ਆ ਕੇ ਫਟਾਫਟ ਆਪਦਾ ਮਤਲਬ ਕਿ ਪਾਣੀ ਨਾਲ ਤੇ ਅੱਗ ਨੂੰ ਬੁਝਾ ਕੇ ਸਾਰਾ ਕੰਟਰੋਲ ਕਰ ਲਿਆ। ਜਿਹੜਾ ਨੁਕਸਾਨ ਹੋਇਆ ਉਹ ਮਤਲਬ ਕਿ ਇੱਕ ਲਿਮਟ 'ਚ ਰਹਿ ਗਿਆ। ਜੇ ਫਾਇਰ ਬ੍ਰਿਗੇਡ ਨਾ ਆਉਂਦੀ, ਇਹ ਬਹੁਤ ਵੱਡਾ ਨੁਕਸਾਨ ਹੋਣਾ ਸੀ। ਇਹਦੇ ਨਾਲ ਆਸ ਪੜੋਸ ਦੀਆਂ ਜਿਹੜੀਆਂ ਮੰਜ਼ਿਲਾਂ ਸੀ, ਦੁਕਾਨਾਂ ਸੀ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ। ਲੇਕਿਨ ਮਤਲਬ ਕਿ ਮੌਕੇ 'ਤੇ ਕੰਟਰੋਲ ਕਰਨ ਨਾਲ ਦਿਨ ਸੀਗਾ, ਮਿੰਟੋ ਮਿੰਟੀ ਫਾਇਰ, ਲੋਕ ਸਾਰਾ ਸ਼ਹਿਰ ਇਕੱਠਾ ਹੋ ਗਿਆ ਤੇ ਹਰੇਕ ਬੰਦੇ ਨੇ ਸਹਿਯੋਗ ਦਿੱਤਾ। ਸਹਿਯੋਗ ਦੇਣ ਦੇ ਨਾਲ ਜਿਹੜਾ ਇਹ ਵੱਡਾ ਹਾਦਸਾ ਸੀ, ਇਹ ਇੱਕ ਮਤਲਬ ਕਿ ਵਾਪਰਨ ਨੂੰ ਰਹਿ ਗਿਆ ਤੇ ਪਰਮਾਤਮਾ ਦੀ ਕਿਰਪਾ ਨਾਲ ਇੱਕ ਛੋਟਾ ਜਿਹਾ ਹਾਦਸਾ ਰਹਿ ਗਿਆ, ਮਤਲਬ ਕਿ ਕੰਟਰੋਲ ਦੇ ਵਿੱਚ ਸਾਰਾ ਹੋ ਕੇ ਬੱਚਤ ਰਹਿ ਗਈ। ਇਹ
ਕਿੰਨੇ ਘਟਨਾ ਮੌਕੇ ਘਰੇ ਕੌਣ ਕੌਣ ਸੀਗਾ ਤੇ ਉਹਦੀ ਜਾਨ ਸਮਾਨ ਹਲ?
ਘਰੇ ਸਰ ਘਰਾ ਸਾਰਾ ਪਰਿਵਾਰ ਸੀ, ਬੱਚੇ ਸੀ, ਲੇਡੀ ਸੀ। ਬਲਕਿ ਉੱਪਰ ਅੱਗ ਲੱਗਣ ਨਾਲ ਲੇਡੀਜ਼ ਨੂੰ ਬਲਕਿ ਕੰਧ ਟਪਾ ਕੇ ਗੁਆਂਢੀਆਂ ਦੇ ਮਤਲਬ ਕਿ ਬੱਚਤ ਕੀਤੀ ਗਈ ਉਹਦੀ। ਦਿਨ ਦਾ ਮਾਹੌਲ ਹੋਣ ਕਰਕੇ ਤੇ ਲੋਕਾਂ ਦਾ ਇੱਕਦਮ ਇਕੱਠ ਹੋਣ ਨਾਲ ਤੇ ਫਾਇਰ ਬ੍ਰਿਗੇਡ ਜਿਹੜੀ ਮੌਕੇ ਤੇ ਮਿੰਟੋ ਮਿੰਟੀ ਆ ਗਈ, ਨਾਲ ਦੀਆਂ ਪਾਣੀ ਦੀ ਬੁਛਾੜਾਂ ਸ਼ੁਰੂ ਹੋ ਗਈਆਂ। ਇਹਦੇ ਨਾਲ ਇੱਕ ਬਹੁਤ ਵੱਡਾ ਹਾਦਸਾ ਹੋਣਾ ਸ਼ਹਿਰੀ ਇਲਾਕੇ ਦੇ ਵਿੱਚ ਆਸ ਪੜੋਸ ਦੀਆਂ ਦੁਕਾਨਾਂ ਤੇ ਘਰਾਂ ਦਾ ਤੇ ਇਸ ਮਤਲਬ ਕਿ ਦੁਕਾਨ ਘਰ ਦਾ ਵੀ ਨੁਕਸਾਨ ਇੱਕ ਲਿਮਟਿਡ ਰਹਿ ਗਿਆ। ਬਹੁਤ ਮਤਲਬ ਕਿ ਵੱਡਾ ਨੁਕਸਾਨ ਹੋਣ ਤੋਂ ਬਚਿਆ ਪਰਮਾਤਮਾ ਦੀ ਕਿਰਪਾ ਨਾਲ। ਤੇ ਸਾਰੇ ਪਰਿਵਾਰ ਵਾਲੇ ਵੀ ਇਸ ਗੱਲ ਦਾ ਲੋਕਾਂ ਦਾ ਧੰਨਵਾਦ ਕਰਦੇ ਨੇ, ਫਾਇਰ ਬ੍ਰਿਗੇਡ ਵਾਲਿਆਂ ਦਾ ਵੀ, ਪ੍ਰਸ਼ਾਸਨ ਦਾ ਵੀ, ਤੇ ਅਸੀਂ ਵੀ ਵਪਾਰ ਮੰਡਲ ਵੱਲੋਂ ਸਾਰਿਆਂ ਦਾ ਜਿੰਨਾ ਸਹਿਯੋਗ ਰਿਹਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇੱਕ ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਿਆ।
ਕੁਛ ਨਹੀਂ ਪਤਾ ਲੱਗਾ ਜੀ। ਮੈਂ ਤਾਂ ਥੱਲੇ ਕਮਰੇ 'ਚ ਹਾਰਟ ਪੇਸ਼ੈਂਟ ਆ, ਪਿਆ ਸੀਗਾ, ਬੈਠਾ ਜਾਗਦਾ ਸੀ, ਕੰਬਲ ਲਈ ਪਿਆ ਸੀਗਾ। ਬਸ ਇੱਕਦਮ ਹੀ ਲੋਕਾਂ ਦੇ ਗੁਆਂਢੀਆਂ ਨੇ ਸਾਰੇ ਲੱਗੇ ਲਾਗੇ ਪਤਾ ਲੱਗਿਆ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਬਹੁਤ ਲੋਕਾਂ ਨੇ ਹੈਲਪ ਕੀਤੀ ਜੀ, ਸਿਲੰਡਰ ਲਾ ਲਏ। ਮੇਰੀ ਇੱਕ ਕੁੜੀ ਥੋੜ੍ਹੀ ਜਿਹੀ ਮੈਂਟਲ ਰਿਟਾਰਡਡ ਹੈ, ਉਹਨੂੰ ਲਾਇਆ ਦੇਵੀ। ਸਾਰੇ ਭਰਾਵਾਂ ਦਾ ਮੈਂ ਸ਼ੁਕਰਗੁਜ਼ਾਰ ਉਹਨਾਂ ਦੇ ਬਹੁਤ।
ਕਿਸ ਚੀਜ਼ ਦਾ ਸਟਾਕ ਸੀ ਇੱਥੇ ਜੀ? ਕਿਹੜੀ ਕਿਹੜੀ ਕਿਸ ਚੀਜ਼ ਦੀ ਸਟਾਕ ਸੀ ਇੱਥੇ?
ਥੱਲੇ ਸ਼ੌਪ 'ਚ ਵੱਡੇ ਭਾਈ ਸਾਹਿਬ ਮੇਰੇ ਭਰਾ ਦੁਕਾਨ ਕਰਦੇ ਜੀ, ਉੱਤੇ ਮੇਰੀ ਰਿਹਾਇਸ਼ ਹੈ।
ਜੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਲੱਗ?
ਨੁਕਸਾਨ ਤਾਂ ਕੁਛ ਕਹਿ ਨਹੀਂ, ਕੁਝ ਨਹੀਂ ਕਹਿ ਸਕਦੇ ਜੀ ਜੀ ਹੁਣ ਕੁਛ ਕਹਿ ਨਹੀਂ ਸਕਦੇ।
ਕੋਈ ਚੀਜ਼ ਫਟੀ, ਕੋਈ ਸਪਾਰਕ ਭੱਜੀ ਸੀ? ਸਪਾਰਕ।
ਹਾਂਜੀ, ਕੁਛ ਨਹੀਂ, ਕੁਛ ਨਹੀਂ ਪਤਾ ਜੀ। ਥੱਲੇ ਪਏ ਸੀ, ਥੱਲੇ ਤੇ ਬਿਜਲੀ ਹੈ ਨਹੀਂ ਸੀ ਬਸ।
ਇਹ ਅੱਗ ਹੈਗੀ ਆ ਹੰਡਿਆਇਆ ਬਾਜ਼ਾਰ ਦੇ ਵਿੱਚ। ਹੰਡਿਆਇਆ ਬਾਜ਼ਾਰ ਭਗਵਾਨ ਦਾਸ ਅਹ ਜੀ ਨੇ ਜਿਨ੍ਹਾਂ ਦੇ ਘਰ ਦਾ ਮਕਾਨ ਦਾ ਹੈਗਾ ਇਹ, ਤੇ ਤੀਜੀ ਉੱਪਰ ਮੰਜ਼ਿਲ ਦੇ ਉੱਪਰ ਅੱਗ ਸੀਗੀ ਇਹ। ਹਾਂਜੀ, ਤੇ ਸਾਨੂੰ ਦਸ ਚਾਲੀ ਚੂੜੀ ਅਰਬ ਇੱਥੇ ਨੇੜੇ ਫੋਨ ਆਇਆ ਤੇ ਗੱਡੀ ਅਸੀਂ ਪਹਿਲੇ ਡਰ ਨੇ ਤਿੰਨ ਗੱਡੀਆਂ ਕੱਢਤੀਆਂ। ਸਾਨੂੰ ਕੋਲ ਲੋਕਲ ਅੱਗ ਜਿਹੜੀ ਸ਼ਹਿਰ ਦੀ ਹੈ ਜੀ, ਤੇ ਖਾਸ ਕਰ ਜਿਹੜਾ ਇਹੋ ਜਿਹਾ ਮੌਸਮ ਹੈ, ਮੀਂਹ ਦਾ ਮੌਸਮ ਹੈ, ਇਹਦੇ ਵਿੱਚ ਆਮ ਅੱਗ ਤਾਂ ਲੱਗਦੀ ਨਹੀਂ, ਤੇ ਲੱਗੂ ਤਾਂ ਭਿਆਨਕ ਹੀ ਲੱਗਦੀ ਹੁੰਦੀ ਹੈ। ਤੇ ਅੱਗ ਬਹੁਤ ਜ਼ਿਆਦਾ ਸੀਗੀ ਤੇ ਹੁਣ ਜਾਣੀ ਹੁਣ ਕੰਟਰੋਲ ਆ ਬਹੁਤ ਜ਼ਿਆਦਾ। ਨੁਕਸਾਨ ਇਹਨਾਂ ਦਾ ਕੋਈ ਹੋਰ ਅ, ਬੰਦਾ ਕੋਈ ਨੁਕਸਾਨ ਇੱਦਾਂ ਦਾ ਨਹੀਂ ਹੋਇਆ ਹੈਗਾ, ਤੇ ਹੋਰ ਘਰ ਦਾ ਲੱਕੜ ਵਗੈਰਾ ਹੋਰ ਘਰ ਦਾ ਨੁਕਸਾਨ ਕਾਫੀ ਹੋ ਗਿਆ ਵੈਸੇ ਇਹਨਾਂ ਦਾ। ਤੇ ਇਹਨਾਂ ਦਾ ਜਿੱਥੇ ਤੱਕ ਮੈਂ ਖਿਆਲ ਕਹਿ ਸਕਦਾ ਵੀ ਕੱਪੜੇ ਕੁੱਪੜੇ ਦਾ ਕੰਮ ਸੀ ਰੂੰ ਦਾ ਜਾਂ ਹੋਰ ਇੱਦਾਂ ਦਾ ਸੀਗਾ ਕੋਈ, ਨੁਕਸਾਨ ਕਾਫੀ ਹੋਇਆ ਇਹਨਾਂ ਦਾ ਵੈਸੇ।
ਤੇ ਕੋਈ ਇਹ ਕਾਰਨ ਪਤਾ ਲੱਗਿਆ ਕਿਵੇਂ ਲੱਗਿਆ ਜੀ?
ਕਾਰਨ ਕੁਛ ਕੁ ਤਾਂ ਕਹਿੰਦੇ ਵੀ ਆਪਣੇ ਸ਼ਾਰਟ ਦਾ ਜੀ, ਕੁਛ ਗੀਜ਼ਰ ਫਸ- ਫਟਿਆ ਕਹਿੰਦੇ, ਗੈਸ ਗੀਜ਼ਰ ਨਾ, ਉਹਦੇ ਨਾਲ ਮੇਨ ਵਜ੍ਹਾ ਗੇ- ਉਹਦਾ ਹੋਇਆ ਜੀ।
ਤੁਸੀਂ ਦੇਖਿਆ ਹੋਊਗਾ ਕਿ ਗੀਜ਼ਰ ਦੀ ਫਟਿਆ ਸੀ?
ਨਹੀਂ, ਹਜੇ ਇੱਦਾਂ ਹਜੇ ਚੱਲੀ ਜਾਂਦੀ ਆ ਕਾਰਵਾਈ, ਅਜੇ ਅਸੀਂ ਚੈੱਕ ਕਰ ਰਹੇ ਹਾਂ ਜੀ, ਬੰਦੇ ਲੱਗੇ ਹੋਏ ਆਪਣੇ।
ਅੱਗ ਅੱਗ ਦੇ ਕਾਬੂ ਵਾਲੇ?
ਅੱਗ ਤੇ ਚ- ਪੂਰੀ ਤਰ੍ਹਾਂ ਕਾਬੂ ਹੈ ਜੀ।
ਕੋਈ ਜਾਨ ਮਾਲ ਦੀ ਹਾਲਤ ਨਹੀਂ ਹੋਈ?
ਨਹੀਂ ਨਹੀਂ, ਉੱਦਾਂ ਕੋਈ ਨਹੀਂ ਹੈ।
ਕਿੰਨੀਆਂ ਗੱਡੀਆਂ ਲੱਗੀਆਂ?
ਗੱਡੀਆਂ ਤਿੰਨ ਗੱਡੀਆਂ ਲੱਗ ਗਈਆਂ ਜੀ ਆਪਣੀਆਂ ਫਾਇਰ ਦੀਆਂ ਤਿੰਨੇ। ਪਹਿਲੇ ਪਹਿਲੇ ਟਰਨ ਅਸੀਂ ਤਿੰਨੇ ਹੀ ਕੱਢਤੀਆਂ ਲੋਕ ਲੱਗਦਾ ਵਜ੍ਹਾ ਕਰਕੇ।
ਇੱਕ ਗੱਲ ਦੇਖੀ ਕਿ ਬਾਜ਼ਾਰ 'ਚ ਜਿਵੇਂ ਅ, ਅੱਜ ਹਾਂ ਲੋੜ ਪਈ ਤੇ ਤਾਰਾਂ ਦੇ ਅ, ਜਾਲ ਬਹੁਤ ਦਿੱਕਤ ਦੇ ਸਾਹਮਣਾ ਕਰਨਾ।
ਬਹੁਤ ਜ਼ਿਆਦਾ ਜੀ, ਹਜੇ ਵੀ ਜਿਹੜਾ ਪੰਜ ਚਾਰ ਮਿੰਟ ਸਾਨੂੰ ਇੱਥੇ ਮਾੜਾ ਮੋਟਾ ਇੱਧਰ ਲੱਗ ਗਿਆ। ਪਹਿਲਾਂ ਗ- ਇੱਧਰਲੀ ਗਲੀ ਵੀ ਦੀਆਂ ਜੀ ਗੱਡੀਆਂ, ਇੱਧਰੋਂ ਤਾਰਾਂ ਫਸ ਗਈਆਂ, ਫੇਰ ਦੁਬਾਰੇ ਉੱਧਰ ਦੀ ਲੈ ਕੇ ਆਉਣੀ ਵੀ ਗੱਡੀ। ਤੇ ਹਜੇ ਤੁਸੀਂ ਇਹ ਲਾ ਲਓ ਸਾਡੇ ਡਰਾਈਵਰ ਭਾਈਚਾਰਾ ਬਹੁਤ ਜ਼ਿਆਦਾ, ਇਹਨਾਂ ਨੇ ਮਿਹਨਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਕਾਰਵਾਈ ਰਹੀ ਹੈਗੀ। ਤੇ ਉੱਦਾਂ ਸਾਰੇ ਸਟਾਫ ਨਹੀਂ ਮੰਨ ਕੇ ਚੱਲੋ ਮਿੰਟੋ ਮਿੰਟੀ ਇੱਥੇ ਵੀ ਉੱਦਾਂ ਜਿਹੜਾ ਕੋਈ ਕੰਮ ਕਰਨ ਵਾਲਾ ਸੀਗਾ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਘਰ ਵਾਲਾ, ਸਾਰਿਆਂ ਨੇ ਰਲ ਮਿਲ ਕੇ ਹੀ ਬਹੁਤ ਵਧੀਆ ਹੈ। ਇਹ ਜਿਹੜੇ ਇੱਦਾਂ ਦੇ ਕੰਮ ਹੁੰਦੇ ਆ, ਰਲ ਮਿਲ ਕੇ ਹੀ ਜ਼ਿਆਦਾ ਹੁੰਦੇ ਆ, ਇੱਕ ਬੰਦਾ ਤਾਂ ਕੋਈ ਵੀ ਨਹੀਂ ਕਰ ਸਕਦਾ, ਚਾਹੇ ਉਹ ਫਾਇਰ ਵਾਲਾ, ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਆਮ।
ਕੁੱਲ ਕਿੰਨੇ ਟੀਮ ਮੈਂਬਰ ਸੀ ਤੁਹਾਡੇ?
ਇਹ ਸਾਡੇ ਵੀਹ ਦੇ ਕਰੀਬ ਹੈਗੇ ਆ ਜੀ ਇਸ ਟਾਈਮ ਮੌਕੇ ਤੇ ਹਾਜ਼ਰ।
ਤੇ ਲੋਕਾਂ ਦਾ ਸਹਿਯੋਗ ਕਿਵੇਂ ਰਿਹਾ ਨਾਲ?
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ। ਇੱਦਾਂ ਹੀ ਅਸੀਂ ਕਹਿੰਦੇ ਹੁੰਦੇ ਜੀ ਆਮ ਜਿੱਥੇ ਵੀ ਜਾਂਦੇ ਹਾਂ ਵੀ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਮਸਲਾ ਇਹ ਜ਼ਿਆਦਾ ਹੁੰਦਾ। ਜਦੋਂ ਵਿੱਚ ਆਮ ਜਗ੍ਹਾ ਤੇ ਕੀ ਹੁੰਦਾ ਵੀ ਕਿਸੇ ਨੇ ਪਾਈਪ ਖਿੱਚ ਲਿਆ, ਕਿਸੇ ਨੇ ਮੂਹਰੋਂ ਕੁਛ ਕਰਤਾ, ਫਿਰ ਦਿੱਕਤ ਆਉਂਦੀ ਹੈ ਜੀ। ਇੱਥੇ ਲੋਕਾਂ ਨੇ ਬਹੁਤ, ਪਬਲਿਕ ਨੇ ਸਾਥ ਦਿੱਤਾ ਜੀ।